ਹਾਂਜੀ।
ਸੋ ਮੈਂ ਸਰੂਪ ਮਸੀਹ, ਰਾਜਾ ਸਾਂਸੀ ਦੀ ਵੈਲਫੇਅਰ ਸੁਸਾਇਟੀ ਬੈਤਲ ਪ੍ਰੇਅਰ ਹਾਊਸ। ਸੋ ਇਸ ਵੱਲੋਂ ਅੱਜ ਜੋ ਆਯੁਰਵੈਦਿਕ ਮੈਡੀਕਲ ਕੈਂਪ ਲਗਾਇਆ ਗਿਆ ਹੈ, ਸੋ ਕਾਫੀ ਲੋਕਾਂ ਦਾ ਟੈਸਟ ਕੀਤਾ ਗਿਆ ਹੈ, ਫੁੱਲ ਬੋਡੀ ਟੈਸਟ ਹੋ ਰਿਹਾ ਹੈ ਫ੍ਰੀ ਆਫ ਕਾਸਟ, ਔਰ ਕੁਝ ਲੋਕਾਂ ਦਾ ਹੋ ਚੁੱਕਿਆ ਹੈ, ਕੁਝ ਲੋਕ ਅਜੇ ਵੀ ਲੋਕ ਆ ਰਹੇ ਨੇ। ਹੋਰ ਵੀ ਜੇ ਕੋਈ ਆਉਣਾ ਚਾਹੁੰਦਾ ਹੈ ਤਾਂ ਇਸ ਜਗ੍ਹਾ ਤੇ ਆ ਕੇ ਚੈੱਕ ਕਰਾ ਸਕਦਾ ਹੈ। ਸੁਸਾਇਟੀ ਜੋ ਇਹ ਕੰਮ ਕਰਦੀ ਹੈ, ਸੁਸਾਇਟੀ ਦਾ ਕੰਮ ਹੈ ਕਿ ਮੁਹੱਲੇ ਦਾ ਸੋਚਣਾ ਔਰ ਆਪਣੇ ਇਲਾਕੇ ਦੇ ਵਿੱਚ ਜੋ ਵੀ ਸੋਸ਼ਲ ਕੰਮ ਨੇ ਉਹ ਕਰਵਾਉਂਦੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਅੱਗੇ ਵੀ ਸਹਿਯੋਗ ਦਿੱਤਾ ਜਾਵੇਗਾ ਲੋਕਾਂ ਨੂੰ। ਜੋ ਵੀ ਚਾਹੁੰਦੇ ਹੈ ਉਹ ਆ ਸਕਦੇ ਨੇ, ਇਸ ਜਗ੍ਹਾ ਤੇ ਟੈਸਟ ਕਰਾ ਸਕਦੇ ਨੇ।
ਤੇ ਟੋਟਲ ਕਿੰਨੇ ਕੁ ਮਰੀਜ਼ਾਂ ਦੀ ਚੈੱਕਅਪ ਹੋ ਚੁੱਕਾ ਜੀ?
100-150 ਦੇ ਕਰੀਬ ਹੋ ਚੁੱਕਾ ਜੀ ਹੁਣ।
ਅੱਛਾ, ਤੇ ਇਹ ਅੱਗੇ ਤੋਂ ਵੀ ਤੁਸੀਂ ਕੰਟੀਨਿਊ ਇਸੇ ਤਰ੍ਹਾਂ ਹੀ ਇਹ ਸੇਵਾ ਦਾ ਕੰਮ ਲੱਗ
ਹਾਂਜੀ, ਪਹਿਲਾਂ ਤੋਂ ਵੀ ਚੱਲ ਰਿਹਾ ਹੈ, ਅੱਗੇ ਵੀ ਚੱਲਦਾ ਰਹੇਗਾ।
ਪਹਿਲਾਂ ਕਿੰਨੇ ਕੁ ਚਿਰ ਤੋਂ ਇਹ ਕਰਦੇ ਆ ਰਹੇ ਜੀ?
4-5 ਸਾਲ ਹੋ ਗਏ।
ਮੈਂ ਸੈਮੂਅਲ ਸੰਧੂ, ਪਿੰਡ ਰਾਜਾ ਸਾਂਸੀ, ਦਾ Welfare Society of Bethel House of Fellowship the member ਹਾਂ। ਸੋ ਅੱਜ ਬੈਤਲ ਸੁਸਾਇਟੀ ਦੇ ਵੱਲੋਂ ਰਾਜਾ ਸਾਂਸੀ ਦੇ ਵਿੱਚ ਆਯੁਰਵੈਦਿਕ free medical full body checkup ਦਾ ਕੈਂਪ ਰੱਖਿਆ ਗਿਆ, ਜਿਹਦੇ ਵਿੱਚ ਕਿ 100-150 ਲੋਕ ਸ਼ਾਮਿਲ ਹੋਏ ਔਰ ਹਾਲੇ ਵੀ ਕੈਂਪ ਚੱਲ ਰਿਹਾ ਵਾ ਔਰ ਇਹ ਕੈਂਪ 11 ਵਜੇ ਤੋਂ ਸ਼ਾਮ 4 ਵਜੇ ਤੱਕ ਚੱਲੇਗਾ। ਔਰ ਸੁਸਾਇਟੀ ਦੇ ਮੈਂਬਰਾਂ ਦੇ ਸਹਿਯੋਗ ਵੱਲੋਂ ਇਹ ਫ੍ਰੀ ਮੈਡੀਕਲ ਕੈਂਪ ਅੱਜ ਲਗਾਇਆ ਗਿਆ ਹੈ। ਤੋ ਅਸੀਂ ਲਗਾਤਾਰ ਇਹ ਕੰਮ 4-5 ਸਾਲ ਤੋਂ ਕਰਦੇ ਆ ਰਹੇ ਹਾਂ ਔਰ ਅੱਗੇ ਵੀ ਚੱਲਦਾ ਰਹੇਗਾ ਅਗਰ ਸਹਿਯੋਗ ਮਿਲਦਾ ਗਿਆ ਤੇ। ਸਾਰਿਆਂ ਦਾ ਧੰਨਵਾਦ ਜੀ।
ਜੀ।
ਸੋ ਅੱਜ ਇਸ ਜਗ੍ਹਾ ਤੇ ਪਿੰਡ ਰਾਜਾ ਸਾਂਸੀ ਦੇ ਵਿੱਚ ਮੁਹੱਲਾ ਗਾਂਧੀ ਨਗਰ ਵੈਲਫੇਅਰ ਸੁਸਾਇਟੀ ਔਰ ਬੈਤੇਲ ਹਾਊਸ ਆਫ ਫੈਲੋਸ਼ਿਪ ਵੱਲੋਂ, ਸੁਸਾਇਟੀ ਵੱਲੋਂ ਅੱਜ ਕੈਂਪ ਲਗਾਇਆ ਗਿਆ ਹੈ ਆਯੁਰਵੈਦਿਕ। ਸੋ ਕਾਫੀ ਲੋਕ ਇਸ ਜਗ੍ਹਾ ਤੇ ਆਏ ਜੋ ਟੈਸਟ ਹੋ ਚੁੱਕੇ ਨੇ ਔਰ ਅਜੇ ਵੀ ਕੁਝ ਲੋਕ ਆ ਰਹੇ ਨੇ ਔਰ ਇਹ ਸ਼ਾਮ 4 ਵਜੇ ਤੱਕ ਟੈਸਟ ਚੱਲਣਗੇ ਔਰ ਸੁਸਾਇਟੀ ਦੇ ਸਹਿਯੋਗ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਸ ਪਿੰਡ ਦੇ ਵਿੱਚ, ਇਸ ਮੁਹੱਲੇ ਦੇ ਵਿੱਚ ਵੱਧ ਤੋਂ ਵੱਧ ਜੋ ਲੋਕਾਂ ਦੀ ਸਹਾਇਤਾ ਕਰ ਸਕੀਏ, ਲੋਕਾਂ ਦੇ ਨਾਲ ਜੋ ਬਿਮਾਰ ਨੇ ਜਾਂ ਪਰੇਸ਼ਾਨ ਨੇ, ਉਹਨਾਂ ਵਾਸਤੇ ਅਸੀਂ ਮੈਡੀਕਲ ਸਹਾਇਤਾ ਦੇ ਸਕੀਏ। ਸੋ ਮੈਂ ਹੁਣ ਵੀ ਕਹਿੰਦਾ ਕਿ ਜੇ ਕੋਈ ਅਜੇ ਵੀ ਇਸ ਇੰਟਰਵਿਊ ਸੁਣਦਾ ਹੈ ਤੇ ਉਹ ਜ਼ਰੂਰ ਆ ਸਕਦਾ ਹੈ ਮੁਹੱਲਾ ਗਾਂਧੀ ਨਗਰ ਦੇ ਵਿੱਚ ਬੈਤੇਲ ਹਾਊਸ ਫੈਲੋਸ਼ਿਪ ਚਰਚ ਦੇ ਵਿੱਚ। ਸੋ ਅਸੀਂ ਲਗਾਤਾਰ 5 ਸਾਲ ਤੋਂ ਕਰਦੇ ਆ ਰਹੇ ਹਾਂ ਤੇ ਅੱਗੇ ਵੀ ਇਸ ਨੂੰ ਅਸੀਂ ਜਾਰੀ ਰੱਖਾਂਗੇ।
ਤੁਸੀਂ ਇਸ ਸੰਬੰਧੀ ਜਿਹੜੀ ਨਵੀਂ ਪੀੜ੍ਹੀ ਆ, ਉਹਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੇ ਕਿ ਇਹੋ ਜਿਹੇ ਜਿਹੜੇ ਸਮਾਜ ਸੇਵਾ ਦੇ ਕੰਮਾਂ 'ਚ ਅੱਗੇ ਆਉਣ, ਕਿਸ ਤਰ੍ਹਾਂ?
ਦੇਖਿਓ, ਅੱਜ ਦੀ ਪੀੜ੍ਹੀ ਜਿਹੜੀ ਆ ਤਕਰੀਬਨ ਤਕਰੀਬਨ ਸਭ ਨਸ਼ੇ ਵੱਲ ਜਾ ਰਹੀ ਆ।
ਔਰ ਬਹੁਤ ਘੱਟ ਲੋਕ ਨੇ ਜੋ ਇਹਨਾਂ ਗੱਲਾਂ ਵੱਲ ਆਉਂਦੇ ਨੇ। ਅਸੀਂ ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਨਸ਼ਿਆਂ ਨੂੰ ਛੱਡ ਕੇ ਖੁਦਾ ਦੇ ਰਾਹ ਤੇ ਚੱਲਣ ਔਰ ਭਲਾਈ ਦੇ ਕੰਮ ਕਰਨ ਲੋਕਾਂ ਦੀ ਸਹਾਇਤਾ ਦੇ ਵਾਸਤੇ। ਔਰ ਆਉਣ ਵਾਲੇ ਸਮੇਂ 'ਚ ਜਿਹੜੇ ਇਸ ਮੁਹੱਲੇ ਦੇ ਲੋਕ ਨੇ, ਪਿੰਡ ਦੇ ਲੋਕ ਨੇ, ਔਰ ਇਹਨਾਂ ਨਸ਼ਿਆਂ ਨੂੰ ਤਿਆਗ ਕੇ ਔਰ ਚੰਗਿਆਂ ਕੰਮਾਂ ਵੱਲ ਵਧਣ।
ਮੈਂ ਡਾਕਟਰ ਮੇਜਰ ਸਿੰਘ। ਅੱਜ ਅਸੀਂ ਇੱਥੇ ਰਾਜਾ ਸਾਂਸੀ ਇਸ ਸੁਸਾਇਟੀ ਵੱਲੋਂ ਫ੍ਰੀ ਚੈੱਕਅਪ ਜਿਹੜਾ ਕਰਨ ਆ ਰਹੇ ਹਾਂ। ਇਹ ਜਿਹੜਾ ਚੈੱਕਅਪ ਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੇ ਨਹੁੰਆਂ ਤੱਕ ਬਾਡੀ ਦੀ ਕੋਈ ਵੀ ਪ੍ਰੋਬਲਮ ਹੋਵੇ, ਉਹਦੀ ਅਕੋਰਡਿੰਗ ਅਸੀਂ ਹਰ ਜਿਹੜਾ ਹੈਗਾ ਕਸਟਮਰ, ਉਹਦੀ ਪਹਿਲਾਂ ਤੇ ਸੈਟੀਸਫੈਕਸ਼ਨ ਵੀ ਕਰਾਂਗੇ, ਉਹਦੀ ਅਕੋਰਡਿੰਗ ਅਸੀਂ ਇਹਨਾਂ ਦਾ ਟ੍ਰੀਟਮੈਂਟ ਵੀ ਕਰਾਂਗੇ। ਅਸੀਂ ਧੰਨਵਾਦ ਕਰਦੇ ਹਾਂ ਇਸ ਸੁਸਾਇਟੀ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਇੱਥੇ ਮੇਰੇ ਖਿਆਲ ਘੱਟੋ ਘੱਟ 100 150 ਦੇ ਕਰੀਬ ਜਿਹੜੇ ਲੋਕ ਸਾਡੇ ਕੋਲ ਆਏ ਆ ਤੇ ਇਹਨਾਂ ਦਾ ਅੱਜ ਅਸੀਂ ਸੈਟੀਸਫੈਕਸ਼ਨ ਕਰਕੇ ਭੇਜਾਂਗੇ।
ਇਹ ਡਾਕਟਰ ਸਾਹਿਬ, ਇਹਨਾਂ ਦੀ ਚੈੱਕਅਪ ਕੀਤੀ ਜਾ ਰਹੀ ਕਿ ਮੈਡੀਸਨ ਵਗੈਰਾ ਵੀ ਦਿੱਤੀ ਜਾ ਰਹੀ ਕੋਈ?
ਪਹਿਲਾਂ ਤੇ ਅਸੀਂ ਇਹਨਾਂ ਦਾ ਫੁੱਲ ਬੋਡੀ ਚੈੱਕਅਪ ਕਰਾਂਗੇ, ਉਹਦੀ ਅਕੋਰਡਿੰਗ ਜੋ ਵੀ ਪੇਸ਼ੈਂਟ ਦੀ ਕੋਈ ਨੀਡਡ ਆ, ਜੋ ਵੀ ਪ੍ਰੋਬਲਮ ਆ, ਉਹਦੀ ਅਕੋਰਡਿੰਗ ਅਸੀਂ ਇਹਨਾਂ ਨੂੰ ਆਯੁਰਵੈਦਿਕ ਮੈਡੀਸਨ ਦਵਾਂਗੇ ਜੀ।
ਇਹ 'ਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦੇ ਤੁਸੀਂ ਚੈੱਕਅਪ ਕੀਤਾ ਜਿਹੜੀਆਂ ਜ਼ਿਆਦਾਤਰ ਵੇਖਣ ਚ ਆਈਆਂ?
ਲੀਵਰ ਦੀ ਪ੍ਰੋਬਲਮ, ਹਾਰਟ, ਕਿਡਨੀ, ਸ਼ੂਗਰ ਇਹਦੀ ਬਹੁਤ ਜ਼ਿਆਦਾ ਕਾਮਨ ਹੋ ਚੁੱਕੀ ਆ। ਜਿੰਨੇ ਵੀ ਸਾਡੇ ਕੋਲ ਕਸਟਮਰ ਆਏ, ਪ੍ਰੋਪਰ 90% ਲੀਵਰ ਦੀ ਪ੍ਰੋਬਲਮ ਵਾਲੇ ਆ ਰਹੇ ਆ ਜੀ।
ਤੁਸੀਂ ਕੀ ਸੰਦੇਸ਼ ਦੇਣਾ ਦੇ ਅਪੀਲ ਕਰਨਾ ਚਾਹੁੰਦੇ ਜੇ ਲੋਕਾਂ ਨੂੰ ਕਿ ਚਲੋ ਬਾਕੀ ਜਿਹੜੀਆਂ ਕਈ ਮੈਡੀਸਨ ਨੇ, ਉਹਨਾਂ ਦੇ ਨਾਲ ਬੜੇ ਘਾਤਕ ਨੁਕਸਾਨ ਹੁੰਦੇ ਨੇ ਤੇ
ਅੱਜ ਜਿਹੜੀਆਂ ਐਲੋਪੈਥੀ ਮੈਡੀਸਨ ਆਪਾਂ ਲੈ ਰਹੇ ਆ, ਇੱਕ ਮੈਡੀਸਨ ਜਿਹੜੀ ਆਪਣਾ ਫਾਇਦਾ ਕਰਦੀ ਆ, ਤਿੰਨ ਚੀਜ਼ ਦਾ ਨੁਕਸਾਨ ਕਰ ਰਹੀ ਆ। ਅਸੀਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਆਪਣੀ ਰਸੋਈ ਨੂੰ ਸਾਫ਼ ਕਰੋ, ਆਯੁਰਵੈਦਿਕ ਮੈਡੀਸਨ ਲਓ ਤੇ ਆਪਣੀ ਬਾਡੀ ਜਿਹੜੀ ਸਰੀਰ ਨੂੰ ਆਪਾਂ ਬਿਲਕੁਲ ਠੀਕ ਕਰੀਏ।